ਕਿਵੇਂ ਆ ਸੱਜਣਾ?
ਨਜ਼ਾਰੇ ਬੱਬਾ।
ਨਜ਼ਾਰੇ ਆ?
ਆ ਮੈਂ ਕਿਹਾ ਪੂਰਾ।
ਲੈ ਵੀ ਦੋ ਹਜ਼ਾਰ ਚੌਵੀ ਕੁਝ ਚਿਰ ਦਾ ਮਹਿਮਾਨ ਹੈ, ਕੁਝ ਘੰਟਿਆਂ ਦਾ ਲਾ ਲਾ, ਕੁਝ ਘੰਟਿਆਂ ਦਾ ਮਹਿਮਾਨ ਹੈਗਾ।
ਕੁਝ ਘੰਟਿਆਂ ਦਾ ਕਹਿ ਸਕਦੇ ਹਾਂ।
ਤੇ ਆਪਾਂ ਸਾਰੇ ਯਾਰ ਦੋਸਤਾਂ ਨੂੰ, ਸਾਰੇ ਭੈਣ ਭਾਈਆਂ ਨੂੰ ਬੇਨਤੀ ਕਰਾਂਗੇ ਕਿ ਭਰਾਵੋ, ਸਾਰੇ ਸ਼ਿਕਵੇ ਗਿਲੇ ਮਿਟਾ ਕੇ ਨਾ ਦੋ ਹਜ਼ਾਰ ਚੌਵੀ ਦੋ ਹਜ਼ਾਰ ਤੇਈ ਵਾਲੇ ਬਾਈ ਸਾਰਿਆਂ ਨੂੰ
ਬਸ ਜਾਣੀ ਕਿ ਗੱਲ ਮੁਕਾਈਏ ਕਿ ਦੋ ਹਜ਼ਾਰ ਚੌਵੀ ਦੇ ਗਿਆਰਾਂ ਵੱਜ ਕੇ ਉਨਾਹਠ ਮਿੰਟ ਤੋਂ ਪਹਿਲਾਂ ਪਹਿਲਾਂ ਉਹ ਗਿੱਲੇ ਸ਼ਿਕਵੇ ਜੋ ਆ ਤੁਹਾਡੇ ਦਿਲਾਂ ਦੇ ਵਿੱਚ, ਜੋ ਕਿ ਕਿਸੇ ਪ੍ਰਤੀ ਕੁਝ ਵੀ ਆ, ਉਹ ਭੁੱਲ ਜਾਓ।
ਭੁੱਲ ਜਾਓ ਤੇ ਦੋ ਹਜ਼ਾਰ ਚੌਵੀ ਵਾਸਤੇ
ਪੱਚੀ, ਹਾਂ, ਦੋ ਹਜ਼ਾਰ ਪੱਚੀ ਜਿਹੜਾ ਆਪਾਂ ਉਹ ਨਵੇਂ ਸਿਰੇ ਤੋਂ ਇੱਕ ਨਵੀਂ ਸ਼ੁਰੂਆਤ ਕਰੀਏ,
ਹਾਂ ਬਾਈ ਦੋ ਹਜ਼ਾਰ ਪੱਚੀ ਜਿਹੜਾ ਹੈ, ਮੈਂ ਤਾਂ ਇਹੀ ਅਰਦਾਸ ਕਰੂੰਗਾ ਕਿ ਜਿਹੜੇ ਭਰਾ ਇਹ ਚੀਜ਼ ਨੂੰ ਫੋਲੋ ਕਰਨ ਭਰਾਵੋ, ਦੋ ਹਜ਼ਾਰ ਪੱਚੀ ਉਹਨਾਂ ਲਈ ਢੇਰ ਸਾਰੀਆਂ ਖੁਸ਼ੀਆਂ ਲੈ।
ਢੇਰ ਸਾਰੀਆਂ ਖੁਸ਼ੀਆਂ ਲੈ ਕੇ ਆਵੇ।
ਠੀਕ ਹੈ, ਤੇ ਕਰ ਦੋ ਵੱਧ ਤੋਂ ਵੱਧ ਸ਼ੇਅਰ ਆਪਣੇ ਯਾਰਾਂ ਦੋਸਤਾਂ ਨੂੰ ਤਾਂ ਜੋ ਗਿਲੇ ਸ਼ਿਕਵੇ ਮਿਟਾ ਕੇ ਭੈਣ ਭਾਈਆਂ ਨੂੰ ਕਾਲ ਕਰ ਲੈਣ। ਧੰਨਵਾਦ ਜੀ।
ਲੈ ਕੇ ਕੁਛ ਨਹੀਂ ਜਾਣਾ ਹੁੰਦਾ ਇੱਥੋਂ, ਬਸ ਇਹੀ ਹੈ ਪਿਆਰ ਮੁਹੱਬਤ ਹੈ ਜਿਹੜੀ ਇਹ ਦਿਲਾਂ ਦੇ ਵਿੱਚ ਜੋ ਕੁਝ ਤੁਸੀਂ ਰੱਖੋਗੇ ਤਾਂ ਉਹ ਇੱਕ ਬੰਦੇ ਪ੍ਰਤੀ ਨਫ਼ਰਤ ਪੈਦਾ ਹੁੰਦੀ ਰਹਿੰਦੀ ਆ ਕਿ ਆਪਾਂ ਨਵੇਂ ਸਾਲ 'ਚ ਜਾਣਾ ਤਾਂ ਆਪਾਂ ਨਵੀਂ ਸ਼ੁਰੂਆਤ ਇੱਕ ਨਵੇਂ ਰੁੱਖ ਰਾਹੀਂ, ਨਵੇਂ ਪੌਦੇ ਵਾਂਗ ਆਪਾਂ ਖੜ੍ਹੀ ਕਰੀਏ।
ਹਾਂ,
ਦੋ ਹਜ਼ਾਰ ਚੌਵੀ ਦੇ ਅੱਜ ਕੁਝ ਪਲ ਬਾਕੀ ਨੇ, ਦੋ ਹਜ਼ਾਰ ਪੱਚੀ ਦੀ ਆਉਣ ਵਾਲਾ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਦੇ ਖੇੜੇ ਲੈ ਕੇ ਆਵੇ। ਸਾਰਿਆਂ ਨੂੰ ਪਿਆਰ ਭਰੀ ਸਾਡੇ ਵੱਲੋਂ ਸਤਿ ਸ੍ਰੀ ਅਕਾਲ, happy new year advance, ਕੁਝ ਪਲਾਂ ਦੇ ਐਡਵਾਂਸ।
ਸਾਡੇ ਵੱਲੋਂ ਸਾਰਿਆਂ ਨੂੰ happy new year advance ਧੰਨਵਾਦ।
ਧੰਨਵਾਦ।